ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਮਾਨ ਫੈਮਿਲੀ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਇਸ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਸ ਨੂੰ। ਔਰ ਟਾਈਮ ਹੋ ਗਿਆ ਜੀ ਹੁਣ ਸਾਢੇ ਛੇ ਵਜੇ, ਸਾਢੇ ਛੇ ਵੱਜ ਗਏ ਹੋਏ ਆ ਔਰ ਯਸ਼ੂ ਚਲਾ ਗਿਆ ਸਕੂਲ ਤੇ ਹੋ ਗਏ ਉਹਦੀ ਵੈਨ ਜਲਦੀ ਆ ਜਾਂਦੀ ਹੈ ਕਿਉਂਕਿ ਇੱਥੋਂ ਦੀ ਕਾਫੀ ਦੂਰ ਪੈ ਜਾਂਦਾ। ਸਕੂਲ ਦਾ ਟਾਈਮ ਤਾਂ ਅੱਠ ਵਜੇ ਦਾ ਹੀ ਹੈ, ਪਰ ਆਉਂਦੇ ਟਾਈਮ ਲੱਗ ਜਾਂਦਾ ਡੇਢ ਕੁ ਘੰਟਾ ਤਾਂ ਉਹਦਾ ਸਫ਼ਰ 'ਚ ਹੀ ਨਿਕਲ ਜਾਂਦਾ ਮਾਰਨਿੰਗ ਦੇ ਵਿੱਚ, ਔਰ ਡੇਢ ਕੁ ਘੰਟਾ ਸ਼ਾਮ ਨੂੰ ਲੱਗ ਜਾਂਦਾ। ਤੇ ਚਲੋ, ਬਾਕੀ ਰੂਟੀਨ ਆਪਣੀ ਸਟਾਰਟ ਹੈ ਐਜ਼ ਯੂਜ਼ੁਅਲ। ਮਾਨ ਸਾਹਿਬ ਰੈਡੀ ਹੋ ਰਹੇ ਆ ਔਰ ਮੈਂ ਲੱਗੀ ਬ੍ਰੇਕਫਾਸਟ ਰੈਡੀ ਕਰਨ ਤੇ ਬਲੌਗ ਆਪਾਂ ਨੇ ਸਟਾਰਟ ਕਰਤਾ। ਤੇ ਤੁਹਾਨੂੰ ਪਹਿਲਾਂ ਮੈਂ ਬਾਹਰ ਦਾ ਨਜ਼ਾਰਾ ਵੀ ਦਿਖਾਉਂਦੀ ਹਾਂ। ਬਾਹਰ ਅੱਜ ਬਹੁਤ ਸੋਹਣਾ ਮੌਸਮ ਹੋਇਆ ਪਿਆ, ਠੰਡਾ ਠੰਡਾ ਮੌਸਮ ਹੋਇਆ ਪਿਆ ਬਾਹਰ, ਓਸ ਪਈ ਹੋਈ ਹੈ। ਕਈ ਦਿਨ ਤੋਂ ਸਾਡਾ ਮਾਲੀ ਨਹੀਂ ਆ ਰਿਹਾ, ਕੁਛ ਬਾਰਿਸ਼ ਹੋ ਜਾਂਦੀ ਹੈ ਰੋਜ਼ ਹੀ ਕੁਛ ਨਾ ਕੋਈ ਥੋੜ੍ਹੀ ਬਹੁਤੀ, ਤੇ ਉਹਦੇ ਕਰਕੇ ਫਿਰ ਉਹਦੀ ਗੋਡੀ ਵਗੈਰਾ ਪ੍ਰੋਪਰ ਨਹੀਂ ਹੁੰਦੀ। ਉਸ ਨਾਲ ਘਾਹ ਵੀ ਠੰਡਾ ਠੰਡਾ ਹੋਇਆ ਹੋਇਆ ਇਸ ਟਾਈਮ ਪੂਰਾ। ਆਹ ਦੇਖੋ ਵੇਲ ਮੇਰੀ ਆਏ ਆਪਣੇ ਆਪ ਨਿਕਲ ਜਾਂਦੀ ਹੈ ਹਰ ਵਾਰੀ। ਤੇ ਪਹਿਲਾਂ ਤਾਂ ਮੈਂ ਕਈ ਵਾਰੀ ਪੱਟੀ ਹੈ, ਬਟ ਹੁਣ ਮੈਨੂੰ ਕਿਸੇ ਨੇ ਦੱਸਿਆ ਕਿ ਬਹੁਤ ਅੱਛੀ ਹੁੰਦੀ ਹੈ ਇਹ ਵੇਲ ਤੇ ਬੜੀ ਸ਼ੁਭ ਮੰਨੀ ਜਾਂਦੀ ਹੈ, ਤੇ ਮੈਂ ਸੋਚ ਐਤਕੀ ਨਹੀਂ ਪੱਟੀ ਬਿਲਕੁਲ ਵੀ ਇਹ ਵੇਲ, ਸਾਰੀ ਕਿਤੇ ਕਿਤੇ ਚੜ੍ਹੀ ਜਾ ਰਹੀ ਹੈ। ਫਿਰ ਵੀ ਮੌਸਮ ਚੇਂਜ ਹੈ, ਫੁੱਲ ਖਿਲ ਗਏ ਪੂਰੇ। ਤੇ ਚਲੋ ਜੀ ਕਰੀਏ ਬ੍ਰੇਕਫਾਸਟ ਰੈਡੀ ਕਰੀਏ। ਮੇਰੇ ਅੰਦਰ ਵਾਲੇ ਪਲਾਂਟਸ ਦੀ ਵੀ ਸਭ ਦੀ ਕਟਿੰਗ ਹੋਣ ਵਾਲੀ ਹੈ ਤੇ ਮਾਲੀ ਦੀ ਤਾਂ ਬੜਾ ਔਖਾ ਹੋਇਆ ਪਿਆ। ਮਾਲੀ ਆਵੇ ਛੇਤੀ ਤੇ ਕਰੇਗਾ ਫਿਰ ਉਸਨੂੰ, ਕਿਉਂਕਿ ਬੰਨਣ ਵਾਲੇ ਵੀ ਹੋਏ ਵੇ ਬੂਟੇ, ਬਹੁਤ ਜ਼ਿਆਦਾ ਫੈਲ ਗਏ ਨੇ। ਆਹ ਦੇਖੋ ਕਿੰਨਾ ਸੋਹਣਾ ਨਿਕਲਿਆ ਇਹ। ਇਹ ਪਹਿਲਾਂ ਬਿਲਕੁਲ ਹੀ ਸੁੱਕ ਗਿਆ ਸੀਗਾ। ਮੈਨੂੰ ਸੀਗਾ ਕਿ ਮੈਂ ਇਹਨੂੰ ਕੱਟ ਕੇ ਸਿੱਟ ਦਿੰਦੀ ਹਾਂ, ਪਰ ਲੱਗਿਆ ਰਿਹਾ ਤੇ ਅੱਛੀ ਜੜ ਪਕੜ ਗਿਆ ਔਰ ਬਹੁਤ ਸੋਹਣਾ ਡਿਵੈਲਪ ਹੋਇਆ ਇਹ ਹੁਣ ਬੂਟਾ। ਹੋਰ ਵੀ ਕਾਫੀ ਬ੍ਰਾਂਚਿਸ ਕੱਢ ਲਈਆਂ ਇਸਨੇ ਆਪਣੀਆਂ।
ਬਰਸਾਤ ਦੇ ਮੌਸਮ ਕਰਕੇ ਸਾਰੇ ਪਲਾਂਟਸ ਨਵੇਂ ਨਵੇਂ ਪੱਤੇ ਕੱਢ ਰਹੇ ਆ ਆਪਣੇ। ਦੇਖੋ, ਮਨੀ ਪਲਾਂਟ ਦੇ ਕਿੰਨੇ ਨਵੇਂ ਪੱਤੇ ਆਏ ਆ ਔਰ ਬਹੁਤ ਸ਼ਾਈਨਿੰਗ ਵਾਲੇ ਆਏ ਆ ਇੱਕਦਮ। ਤੇ ਚਲੋ ਜੀ, ਵਲੌਗ ਸਟਾਰਟ ਹੈ ਆਪਣਾ, ਬਣੇ ਰਹੀਏ ਵਲੌਗ 'ਚ। ਤੇ ਲਓ ਜੀ, ਸਾਰੇ ਜਣੇ ਚਲੇ ਗਏ ਆਪਣੇ ਆਪਣੇ ਕੰਮਾਂ ਤੇ, ਤੇ ਮੈਂ ਬੈਠੀ ਸੀ। ਟਾਈਮ ਹੋ ਗਿਆ ਸਾਢੇ ਅੱਠ ਵਜੇ ਦਾ। ਚਾਹ ਚੁ ਪੀ ਲਈ, ਐਕਸਰਸਾਈਜ਼ ਵਗੈਰਾ ਮੈਂ ਆਪਣੀ ਕਰ ਲਈ ਹੋਈ ਹੈ। ਤੇ ਹੁਣੇ ਹੁਣੇ ਮੇਰੀ ਦੀਦੀ ਦਾ ਸਫਾਈ ਵਾਲੀ ਦਾ ਫੋਨ ਆਇਆ ਕਿ ਉਹਨਾਂ ਨੇ ਅੱਜ ਆਉਣਾ ਨਹੀਂ। ਜਿਸ ਦਿਨ ਸੋਚੋ ਕਿ ਹਾਂ, ਅੱਜ ਆਪਾਂ ਥੋੜ੍ਹਾ ਰਿਲੈਕਸ ਹੈ, ਕਿਉਂਕਿ ਅੱਜ ਮੇਰਾ ਵਰਤ ਵੀ ਹੈ ਔਰ ਮੈਨੂੰ ਸੀਗਾ ਕਿ ਚਲੋ ਮੈਂ ਛੇਤੀ ਅੱਜ ਥੋੜ੍ਹਾ ਆਪਣਾ ਫ੍ਰੀ ਹੋ ਜਾਵਾਂਗੀ, ਕੱਪੜੇ ਵਗੈਰਾ ਨਹੀਂ ਧੋਵਾਂਗੀ। ਬਟ ਹੁਣ ਦੀਦੀ ਦਾ ਫੋਨ ਆ ਗਿਆ। ਅਤੇ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਕਿ ਆਪਣੀ ਉੱਥੇ ਪਿੰਡ ਦੇ ਵਿੱਚ ਮੇਲਾ ਹੈਗਾ ਲੱਗਣਾ, ਅਤੇ ਉਹਨਾਂ ਦੇ ਸਾਰੇ ਰਿਸ਼ਤੇਦਾਰ ਵਗੈਰਾ ਆਉਂਦੇ ਆ। ਸਾਰੇ ਪਿੰਡ ਦੇ ਵਿੱਚ ਹੀ ਬਹੁਤ ਰੌਣਕ ਵਾਲਾ ਮਾਹੌਲ ਹੋਇਆ ਹੋਇਆ। ਬਲਕਿ ਮੇਰੇ ਸਟੂਡੈਂਟਸ ਵੀ ਜਿਹੜੇ ਟਿਊਸ਼ਨ ਵਾਲੇ ਆਏ ਸੀਗੇ, ਉਹ ਵੀ ਇਹੀ ਦੱਸ ਰਹੇ ਆ ਕਿ ਸਾਰੇ ਅੱਜ ਤਿੰਨ ਚਾਰ ਸਟੂਡੈਂਟ ਛੁੱਟੀ 'ਤੇ ਰਹਿਣਗੇ ਕਿ ਅੱਜ ਮੇਲੇ ਦੇ ਵਿੱਚ ਹੀ ਹੈ, ਕਿਸੇ ਦੀ ਭੂਆ ਆਈ ਹੋਈ ਹੈ, ਕਿਸੇ ਦੀ ਚਾਚੀ ਆਈ ਹੋਈ ਹੈ, ਅਤੇ ਸਾਰੇ ਅੱਜ ਮੇਲਾ ਇੰਜੋਏ ਕਰਨਗੇ। ਇਸ ਕਰਕੇ ਦੀਦੀ ਦਾ ਵੀ ਫੋਨ ਆ ਗਿਆ ਕਿ ਮੈਂ ਵੀ ਨਹੀਂ ਆਵਾਂਗੀ, ਉਹਨਾਂ ਦੀ ਵੀ ਬੇਟੀਆਂ ਨੇ ਆਉਣਾ ਸੀ। ਅਤੇ ਚਲੋ, ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਅੱਛੀ ਗੱਲ ਹੈ। ਅਤੇ ਮੈਂ ਲੱਗੀ ਹੁਣ ਸਫਾਈ ਕਰਨ, ਪਹਿਲਾਂ ਮੈਂ ਕਿਹਾ ਰਸੋਈ ਸਾਫ਼ ਕਰ ਲਾਂ, ਔਰ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਲਿੱਪ ਕੱਲ੍ਹ ਵਾਲਾ। ਅਤੇ ਉਹ ਮੇਰੇ ਸਟੂਡੈਂਟਸ ਮੇਰੇ ਵਾਸਤੇ ਗਿਫਟ ਲੈ ਕੇ ਆਏ ਸੀ, ਗਰੀਟਿੰਗਸ ਬਣਾ ਕੇ ਲਿਆਏ ਹੋਏ ਸੀ ਟਿਊਸ਼ਨ ਵਾਲੇ ਬੱਚੇ ਮੇਰੇ, ਔਰ ਮੈਨੂੰ ਬਹੁਤ ਅੱਛਾ ਲੱਗਿਆ। ਔਰ ਇੱਕ ਹੋਰ ਮੇਰੀ ਸਟੂਡੈਂਟ ਹੈ ਉੱਥੇ ਖੰਨੇ ਤੋਂ ਹੀ, ਅਤੇ ਉਹਦਾ ਮੈਂ ਮਤਲਬ ਜਦੋਂ ਇੰਨੀ ਦੇਰ ਬਾਅਦ ਫੋਨ ਆਉਂਦੇ ਆ ਨਾ, ਉਹ ਵੀ ਮੈਂ ਕੁੜੀ ਨਰਸਰੀ 'ਚ ਹੀ ਪੜ੍ਹਾਈ।
ਤੇ ਲਓ ਜੀ, ਪਹਿਲਾਂ ਮੇਰੇ ਸਟੂਡੈਂਟਸ ਦੇ ਵੱਲੋਂ ਦਿੱਤੇ ਹੋਏ ਮੈਨੂੰ ਟੀਚਰਸ ਡੇ ਦੇ ਗਿਫਟ ਦਿਖਾਵਾਂ ਤੁਹਾਨੂੰ। ਬਹੁਤ ਸੋਹਣੇ ਸੋਹਣੇ ਗਿਫਟਸ ਦਿੱਤੇ ਆ ਬੱਚਿਆਂ ਨੇ ਮੈਨੂੰ। ਤੇ ਇਹਨੂੰ ਖਿੱਚ ਕੇ ਥੋੜ੍ਹਾ ਜਿਹਾ, ਇਹ ਦੇਖੋ, ਹੈਂਡਮੇਡ ਬਣਾ ਕੇ ਲਿਆਏ ਆ ਸਾਰੇ ਬੱਚੇ, ਕਿਟ ਕੈਟ ਲਗਾ ਕੇ। ਇੱਕ ਹੈ ਬੜਾ ਪਿਆਰਾ ਕਾਰਡ ਬਣਾਇਆ ਬੱਚਿਆਂ ਨੇ। ਇੱਕ ਪੈਨ ਦੇ ਕੇ ਗਿਆ ਸਟੂਡੈਂਟ ਮੇਰਾ, ਇੱਕ ਪੈਨ ਹੈ। ਔਰ ਦੇਖੋ ਕਿੰਨੀ ਬੱਚੇ ਮਿਹਨਤ, ਦੇਖੋ ਬੱਚੇ ਨੇ ਕਿੰਨੀ ਸੋਹਣੀ ਕੀਤੀ ਹੋਈ ਹੈ। ਇੱਕ ਚਾਕਲੇਟਸ ਲੈ ਕੇ ਆਇਆ ਸੀ ਔਰ ਇੱਕ ਮੈਂ ਦੇਖੋ ਕਿੰਨੇ ਪਿਆਰੇ ਪਿਆਰੀ ਚੀਜ਼ਾਂ ਲੈ ਕੇ ਆਏ ਆ, ਈਅਰਿੰਗਸ ਛੋਟੇ ਛੋਟੇ।
ਟੋਪਰਸ, ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਬੱਚੇ ਲੈ ਕੇ ਆਏ ਹੋਏ ਹੈ। ਨੇਲ ਪੇਂਟ। ਔਰ ਇੱਕ ਦਿਨ ਮੈਂ ਉਹਨਾਂ ਨੂੰ ਕਹਿ ਰਹੀ ਸੀ ਮੇਰਾ ਕਲਿੱਪ ਟੁੱਟ ਗਿਆ, ਔਰ ਉਹ ਕਲਿੱਪ ਵੀ ਲੈ ਕੇ ਆਈ ਹੈ। ਔਰ ਲਿਪਸਟਿਕ ਦਿਖਾਉਂਦੀ ਹਾਂ ਮੈਂ ਤੁਹਾਨੂੰ। ਇਹ ਬਹੁਤ ਪਿਆਰੀ ਲਿਪਸਟਿਕ ਹੈ, ਸਵਿਸ ਬਿਊਟੀ। Thank you ਬੇਟਾ ਸਾਰਿਆਂ ਦਾ ਬਹੁਤ ਬਹੁਤ thank you.
ਲਓ ਜੀ, ਜਿਹੜਾ ਤੁਹਾਨੂੰ ਮੈਂ ਸੂਟ ਦਿਖਾਇਆ ਸੀ ਆਪਣਾ, ਮੇਰਾ ਸੂਟ ਬਹੁਤ ਵਧੀਆ, ਫਿਟਿੰਗ ਵੀ ਅੱਛੀ ਆਈ ਹੈ। ਫਰਾਕ ਸੂਟ ਜਿਹੜਾ ਬਣਵਾਇਆ ਸੀ, ਨਾਲ ਇਹਦੇ ਛੋਟੇ ਘੇਰੇ ਵਾਲੀ ਸਲਵਾਰ ਤੇ ਦੁਪੱਟਾ ਮੈਂ ਟਾਈ ਡਾਈ ਦਾ ਕਰਵਾਉਣਾ ਸੀ, ਬਟ ਟਾਈਮ ਨਹੀਂ ਮਿਲਿਆ ਤੇ ਦੁਪੱਟਾ ਮੈਂ ਇਹਦੇ ਨਾਲ ਵਾਈਟ ਮਿਲਾ ਲਿਆ। ਵੈਸੇ ਇਹਦੇ ਵਿੱਚ ਥੋੜ੍ਹੀ ਜਿਹੀ ਆ ਵੇਖ ਹੈਗਾ ਨਾ ਡਿਜ਼ਾਈਨ, ਇਹ ਚੱਲ ਜਾਏਗਾ ਨਾ। ਮੈਚਿੰਗ ਤਾਂ ਕਰ ਰਿਹਾ, ਓਪਰਾ ਜਿਹਾ ਤਾਂ ਨਹੀਂ ਲੱਗ ਰਿਹਾ?
ਨਹੀਂ ਨਹੀਂ, ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹੂੰ।
ਚਲੋ ਠੀਕ ਹੈ ਜੀ, ਮੇਰਾ ਸੂਟ ਦੱਸਿਓ ਮੈਨੂੰ ਕਮੈਂਟ ਕਰਕੇ ਕਿੱਦਾਂ ਦਾ ਲੱਗ ਰਿਹਾ, ਤੇ ਮੇਰੀ ਰੀਲ ਵੀ ਬਣਾ ਦੀ ਇਹਦੇ ਵਿੱਚ ਇੱਕ ਵਧੀਆ ਜੀ।
ਹੂੰ।
ਠੀਕ ਲੱਗ ਰਿਹਾ ਨਾ? ਵਧੀਆ ਨਾ?
ਹੂੰ ਹੂੰ।
ਇਹ ਮੇਰਾ ਸਾਰਾ ਸੂਟ ਦਿਖਾ ਦੇ ਮੇਰੀਆਂ ਭੈਣਾਂ ਨੂੰ।
ਸੂਟ ਤਾਂ ਚਲੋ ਪਾ ਲਿਆ, ਵਧੀਆ ਗੱਲ ਹੈ।
ਹਾਂ,
ਆ ਚੱਪਲ ਤਾਂ ਬਦਲ ਲੈਂਦੇ।
ਉਹ ਚੱਲ ਚੱਪਲ ਤਾਂ ਬਦਲਦੀ ਆ।
ਚੱਪਲ ਤਾਂ ਬਦਲ ਲੈਂਦੇ।
ਐਕਚੁਅਲੀ ਸਾਡੇ ਨਾਲ ਹੋਇਆ ਇੱਦਾਂ ਕਿ ਮੈਂ ਇਹ ਸੂਟ ਸਵਾਇਆ ਸੀ ਮੇਲੇ 'ਤੇ ਪਾਉਣ ਨੂੰ। ਤੁਹਾਨੂੰ ਦੱਸਿਆ ਸੀਗਾ ਜਿਹੜਾ ਹਰਦਾਸਪੁਰ 'ਚ ਮੇਲਾ ਹੋਣਾ, ਮੈਂ ਉਹ ਦੇਖਣ ਜਾਣਾ ਸੀ, ਬਟ ਮੈਨੂੰ ਪਤਾ ਨਹੀਂ ਸੀ ਕਿ ਉਹ ਮੇਲਾ ਇੱਕ ਦਿਨ ਦਾ ਹੀ ਹੈ ਔਰ ਮੇਲਾ ਖਤਮ ਹੋ ਗਿਆ। ਮੈਂ ਤਾਂ ਅੱਜ ਤਿਆਰ ਹੁੰਦੀ ਰਹਿ ਗਈ ਔਰ ਬਾਈ ਚਾਂਸ ਅੱਜ ਮਾਨ ਸਾਹਿਬ ਨੂੰ ਛੁੱਟੀ ਹੈ ਤੇ ਅਸੀਂ ਪਲਾਨ ਕੀਤਾ ਕਿ ਅਸੀਂ ਘੁੰਮਣ ਚੱਲਦੇ ਹਾਂ ਤੇ ਦੇਖਦੇ ਹਾਂ ਮਾਨ ਸਾਹਿਬ ਸਾਨੂੰ ਕਿੱਥੇ ਘੁਮਾ ਕੇ ਲਿਆਂਦੇ ਆ। ਕਿਹਾ ਤਾਂ ਹੈ, ਤਿਆਰ ਤਾਂ ਹੋਈਆਂ ਸਾਡੇ ਨਾਲ, ਕਹਿੰਦੇ ਚੱਲ ਆ ਜਾ ਘੁਮਾ ਕੇ ਲਿਆਉਣਾ। ਤੇ ਹੁਣ ਦੇਖਦੇ ਹਾਂ, ਮੈਂ ਚੱਪਲ ਬਦਲ ਕੇ ਆਉਂਦੀ ਹਾਂ। ਮੈਂ ਇੱਕ ਮਿੰਟ ਫੇਰ ਬਣਾਈ ਮੇਰਾ ਵਲੌਗ ਅੱਗੇ। ਬੋਤਲ ਮੈਂ ਲਾਈਨੀ ਹੀ ਭਰਦੀ ਹਾਂ ਮੈਂ।
ਖੜ ਗਈ ਗੱਡੀ, ਫਿਰ ਦੇਖਾਂਗੇ।
ਹੈਂ, ਸੂਟ ਮੇਰਾ ਦੇਖੋ।
ਠੀਕ ਹੈ, ਵਧੀਆ।
ਵਧੀਆ ਲੱਗਦਾ? ਇਹ ਚੁੰਨੀ ਮੈਚ ਹੈ ਨਾਲ?
ਮੈਂ ਤਾਂ ਚਿੱਟੀ ਠੀਕ ਹੈ।
ਅੱਛਾ ਅੱਛਾ। ਹੁਣ ਵੈਸੇ ਘੁਮਾ ਕੇ ਕਿੱਥੇ ਲਿਆਉਂਗੇ?
ਪਤਾ ਨਹੀਂ, ਖੰਨੇ ਚੱਲਦੇ ਆ ਬਾਈ।
ਅੱਛਾ,
ਜਾਈਏ ਵੀ ਕੰਮ ਨਹੀਂ ਕਰੋ।
ਆਪ ਕੰਮ ਆਪਣੇ ਜਾਣਾ ਤੁਸੀਂ ਹੈ, ਸਾਨੂੰ ਉਹਨਾਂ ਵਿੱਚ ਝੂਟੇ ਦੇਣ ਨੂੰ ਨਾਲ।
ਚਲੋ ਫਿਰ ਘੁੰਮ ਲਿਓ, ਦਰਖਤ ਕੱਟੇ ਦੇਖ।
ਠੀਕ ਹੈ, ਠੀਕ ਹੈ, ਚਲੋ।
ਚਲੋ ਜੀ, ਅਸੀਂ ਜਿਸ ਕੰਮ ਆਏ ਸੀ ਸਾਡਾ ਕੰਮ ਹੋ ਗਿਆ ਤੇ ਹੁਣ ਮੈਂ ਤੁਹਾਨੂੰ ਫਾਈਨਲੀ ਦੱਸ ਹੀ ਦਿੰਨੀ ਆ। ਅਸੀਂ ਐਕਚੁਅਲੀ ਆਏ ਹੋਏ ਹਾਂ ਅੱਜ ਖੰਨਾ। ਖੰਨੇ ਆਏ ਹੋਏ ਸੀ ਅਸੀਂ ਫੈਡਰਲ ਬੈਂਕ ਦੇ ਵਿੱਚ। ਇੱਥੇ ਮੇਰਾ ਪਹਿਲਾਂ ਸਕੂਲ ਦਾ ਅਕਾਊਂਟ ਹੁੰਦਾ ਸੀਗਾ ਤੇ ਅੱਜ ਅਸੀਂ ਆਪਣਾ ਅਕਾਊਂਟ ਕਲੋਜ਼ ਕਰਾਉਣ ਆਏ ਹੋਏ ਸੀਗੇ। ਤੇ ਚਲੋ ਜੀ, ਮੇਰਾ ਅਕਾਊਂਟ ਕਲੋਜ਼ ਹੋ ਗਿਆ। ਕੀ ਖਾਣਾ ਇੱਥੇ ਤਾਂ ਕੁਛ ਹੈ ਵੀ ਨਹੀਂ ਖਾਣ ਨੂੰ। ਆਹ ਫਰੂਟ ਵਾਲੀ ਹੈ ਇੱਕ ਸ਼ੋਪ ਹੈ ਨਾ ਇੱਥੇ, ਦੇਖ ਲੈ ਜੂਸ ਵਗੈਰਾ ਹੋਏਗਾ। ਪੀਣਾ ਜੂਸ ਪੀਣਾ? ਨਹੀਂ, ਯਸ਼ ਬੋਰ ਹੋ ਰਿਹਾ। ਚਲ ਆ ਜਾ, ਦੇਖੀਏ ਜੂਸ ਜਾਸ ਹੋਏਗਾ ਕੁਛ, ਜੂਸ ਪਿਲਾ ਦਿੰਦੀ ਤੈਨੂੰ। ਲਓ ਜੀ, ਯਸ਼ੋ ਜੀ ਬਹੁਤ ਬੋਰਿੰਗ ਮਹਿਸੂਸ ਕਰ ਰਹੇ ਆ ਤੇ ਮਾਨ ਸਾਹਿਬ ਥੋੜਾ ਕੰਮ ਕਰਵਾ ਰਹੇ ਸੀ ਆਪਣਾ ਤੇ ਇਹਨੂੰ ਮੈਂ ਜੂਸ ਪਿਲਾਉਣ ਆਈ ਹਾਂ। ਕਿੰਨੇ ਸੋਹਣੇ ਫੁੱਲ ਬੂਟੇ ਲਗਾ ਕੇ ਅੱਛੀ ਡੈਕੋਰੇਟ ਕੀਤੀ ਹੋਈ ਹੈ। ਤੇ ਲਓ ਜੀ, ਇੱਥੇ ਮੈਂ ਪਹੁੰਚ ਗਈ ਆਪਣੇ ਸਕੂਲ ਦੇ ਵਿੱਚ ਆਪਣੀਆਂ ਫਰੈਂਡਸ ਨੂੰ ਮਿਲਣ ਵਾਸਤੇ। ਤੇ ਸਕੂਲ 'ਚ ਛੁੱਟੀ ਦਾ ਟਾਈਮ ਹੋ ਗਿਆ ਹੋਇਆ, ਬੱਚੇ ਚਲੇ ਗਏ ਔਰ ਮੈਂ ਆਪਣੇ ਫਰੈਂਡਸ ਨੂੰ ਸਭ ਨੂੰ ਮਿਲੀ ਆ ਕੇ। ਕਾਫੀ ਟਾਈਮ ਹੋ ਗਿਆ ਸੀ, ਮੈਂ ਪਹਿਲਾਂ ਇਹਨਾਂ ਨੂੰ ਮਿਲ ਚੁੱਕੀ ਸੀ। ਹੁਣ ਜਸਟ ਮੈਂ ਇਹਨਾਂ ਨੂੰ ਬਸ ਟਾਟਾ ਬਾਏ ਬਾਏ ਕਰਕੇ ਜਾਣ ਵਾਲੀ ਸੀ ਤੇ ਸਾਰੀਆਂ ਬਹੁਤ ਖੁਸ਼ ਹੋਈਆਂ ਔਰ ਬਹੁਤ ਅੱਛਾ ਲੱਗਿਆ ਮੈਨੂੰ ਮਿਲ ਕੇ ਇੰਨੇ ਪਿਆਰ ਦੇ ਨਾਲ। ਔਰ ਸਾਰੇ ਸਟਾਫ ਰੂਮ 'ਚ ਇਕੱਠੇ ਹੋਏ ਬੈਠੇ ਸੀ ਔਰ ਸਭ ਇੱਕ ਦੂਜੇ ਨਾਲ ਮੈਨੂੰ ਮਿਲਾ ਰਹੇ ਕਿ ਨਿਊ ਟੀਚਰਸ ਵੀ ਆਈਆਂ ਹੋਈਆਂ ਸੀਗੀਆਂ, ਉਹਨਾਂ ਨਾਲ ਵੀ ਮੇਰੀ ਇੰਟਰੋਡਕਸ਼ਨ ਵਗੈਰਾ ਹੋਈ। ਔਰ ਸਾਰੀਆਂ ਮੈਨੂੰ ਬਹੁਤ ਖੁਸ਼ ਹੋ ਕੇ ਦੱਸ ਰਹੀਆਂ ਸੀ ਕਿ ਅਸੀਂ ਤੈਨੂੰ ਵਲੋਗਸ ਦੇ ਵਿੱਚ ਦੇਖਦੇ ਹੁੰਦੇ ਹਾਂ। ਉਹ ਸਟਾਫ ਰੂਮ ਦੇ ਵਿੱਚ ਕਾਫੀ ਸਾਰੀਆਂ ਚੇਂਜਿਸ ਕੀਤੀਆਂ ਹੋਈਆਂ ਸੀ, ਉਹ ਸਭ ਦਿਖਾ ਰਿਹਾ ਮੈਨੂੰ। ਉਹ ਏ ਸੀ ਲੱਗਿਆ ਹੋਇਆ, ਨਵਾਂ ਏ ਸੀ ਲੱਗ ਗਿਆ।
ਬਲੈਕ ਬੋਰਡ। ਔਰ ਇੱਕ ਬਹੁਤ ਵੱਡੀ ਚੇਂਜ ਸੀ ਕਿ ਸਾਡੀ ਜਿਹੜੀ ਸਾਨੂੰ ਟੀਚਰਸ ਨੂੰ ਅਲਮੀਰਾਸ ਦਿੱਤੀਆਂ ਹੋਈਆਂ ਸੀ, ਉਹਨਾਂ ਦੇ ਉੱਪਰ ਸਾਰਿਆਂ ਨੂੰ ਕਲਰਫੁੱਲ ਛੱਲੇ ਮਿਲੇ ਸੀ ਸਾਰਿਆਂ ਨੂੰ, ਅਤੇ ਸਾਰਿਆਂ ਦੇ ਅਲੱਗ ਅਲੱਗ ਲੱਗੇ ਹੋਏ ਸੀ, ਅਤੇ ਸਾਰੀਆਂ ਬਹੁਤ ਮੈਨੂੰ ਐਕਸਾਈਟਿਡ ਹੋ ਕੇ ਦਿਖਾ ਰਹੀਆਂ ਸੀਗੀਆਂ ਕਿ ਸਕੂਲ 'ਚ ਆਹ ਚੇਂਜਿਸ ਆ ਗਈਆਂ। ਅਤੇ ਬਹੁਤ ਜ਼ਿਆਦਾ ਅੱਛਾ ਲੱਗਿਆ ਸਭ ਨੂੰ ਮਿਲ ਕੇ ਮੈਨੂੰ। ਫਰਿੱਜ ਵੀ ਨਵਾਂ ਆ ਗਿਆ ਅਤੇ ਮੈਂ ਉਹਨਾਂ ਨੂੰ ਹੱਸ ਰਹੀ ਸੀ, ਮੈਂ ਕਿਹਾ ਮੈਨੂੰ ਪਾਣੀ ਵੀ ਪਾਣੀ ਦਾ ਪੁੱਛ ਲਓ ਠੰਡਾ ਠੰਡਾ, ਅਤੇ ਉਹਨਾਂ ਦੇ ਫਰਿੱਜ ਦੀ ਇਨਕੁਆਇਰੀ ਕਰਨ ਜਾ ਰਹੀ ਹਾਂ ਕਿ ਫਰਿੱਜ ਵਿੱਚ ਕੀ ਕੀ ਹੈ। ਅਤੇ ਇੱਥੇ ਟੀਚਰਸ ਨੇ ਰੱਖਿਆ ਹੋਇਆ ਆਪਣਾ, ਕਿਸੇ ਨੇ ਦਹੀਂ ਰੱਖਿਆ ਹੋਇਆ, ਇੱਕ ਟੀਚਰ ਨੇ ਚੀਨੀ ਰੱਖੀ ਹੋਈ ਸੀਗੀ ਡੱਬੇ ਦੇ ਵਿੱਚ, ਓਰੀਓ ਵਾਲੇ ਡੱਬੇ ਦੇ ਵਿੱਚ। ਉਹ ਸਾਰੇ ਡੱਬੇ ਖੋਲ੍ਹ ਖੋਲ੍ਹ ਕੇ ਦੇਖ ਕੇ ਆਏ ਆ ਅੱਛੀ ਤਰ੍ਹਾਂ ਕਿ ਕਿਹਨੇ ਕੀ ਰੱਖਿਆ ਹੋਇਆ।
ਮੀਨਾ ਮੈਮ ਧੋਖੇਬਾਜ਼ ਹੈ, ਪ੍ਰੋਮਿਸ ਕਰਕੇ ਭੁੱਲ ਜਾਂਦੇ ਆ।
ਭੁੱਲ ਜਾਂਦੇ ਆ।
ਹੋਰ ਕਿਆ ਕੀਤਾ ਸੀ ਇਹਨੇ ਲਾਸਟ ਟਾਈਮ?
ਬੋਲਦੇ ਬੋਲਦੇ
ਹੁਣ ਕਹਿੰਦੀ ਨਹੀਂ ਆਣਾ।
ਹਾਂ, ਤੇ ਹੁਣ ਤੱਕ ਇਹ ਆਏ ਨਹੀਂ।
शाम को मेरे घर आ रहे थे, फिर आए नहीं। ਆਏ ਨਹੀਂ, ਦੋ ਸਾਲ ਹੋ ਗਏ, ਦੋ ਸਾਲ ਬਾਅਦ।
ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਸਾਨੂੰ ਉਡੀਕ ਕਰਦਿਆਂ ਨੂੰ।
ਹਾਏ, ਇੰਨੇ ਲਾਂਭੇ ਦੇਖੋ ਇਕੱਠੇ ਹੋ ਗਏ ਮੇਰੇ ਕੋਲ।
ਹੋਰ ਕਿਆ।
ਲਓ ਜੀ, ਵਾਪਸ ਆਪਾਂ ਚੱਲ ਪਏ ਤੇ ਨਹਿਰ ਤੇ ਲੱਗਿਆ ਹੋਇਆ ਜਾਮ ਪੂਰਾ। ਇੱਥੇ ਹਰ ਵਾਰੀ ਐਵੇਂ ਹੀ ਹੁੰਦਾ ਨਾ, ਜਾਮ ਜਿਹਾ ਲੱਗਿਆ ਹੋਇਆ ਪੂਰਾ।
ਤੰਗ ਹੈ ਨਾ ਪੁੱਲ ਅੱਗੋਂ, ਉੱਪਰੋਂ ਖੱਡੇ ਏਡੇ ਏਡੇ ਨੇ।
ਹਾਂ, ਇਹਨੂੰ ਪ੍ਰੋਪਰ ਨਾ ਰਿਪੇਅਰ ਵੀ ਨਹੀਂ ਕਰ ਰਹੇ ਇਸ ਸੜਕ ਨੂੰ।
ਟਰਾਲੇ ਨੇ ਨਾ, ਬੜੇ ਬੜੇ ਟਰਾਲੇ ਚ ਇੱਧਰ ਵੀ ਕਰ।
ਤੇ ਸੜਕ ਪੂਰੀ ਟੁੱਟੀ ਹੋਈ ਹੈ ਨਾ ਐਕਚੁਅਲੀ ਰੋਡ। ਇੱਕ ਨਹਿਰ ਉਤਰ ਕੇ ਗੋਲ ਗੱਪਿਆਂ ਵਾਲਾ ਆਉਂਦਾ ਨਾ।
ਹੋਇਆ ਤਾਂ ਖਾ ਕੇ ਚੱਲਦੇ ਆ।
ਹਾਂ, ਖਾ ਕੇ ਚੱਲਾਂਗੇ ਜੇ ਹੋਇਆ ਤਾਂ।
ਬਹੁਤ ਵਧੀਆ ਗੋਲ ਗੱਪੇ ਹੁੰਦੇ ਆ ਉਹਦੇ।
ਤੇ ਲਓ ਜੀ, ਫਾਈਨਲੀ ਅਸੀਂ ਆਪਣੇ ਗੋਲਗੱਪੇ ਵਗੈਰਾ ਖਾ ਲਏ ਔਰ ਇੱਕ ਨਾਲ ਕੁਲਚਿਆਂ ਦੀ ਰੇਹੜੀ ਸੀ, ਅਸੀਂ ਕੁਲਚੇ ਖਾਧੇ। ਹਾਲਾਂਕਿ ਉੱਥੇ ਵੀ ਕਾਫੀ ਕੁਛ ਜਿਹੜੇ ਮਤਲਬ ਮਿਲ ਕੇ ਆਈ ਸੀ ਅਤੇ ਸਭ ਨੇ ਮਤਲਬ ਕਿਸੇ ਨੇ ਚਾਹ ਪਾਣੀ, ਕਿਸੇ ਨੇ ਫਰੂਟ, ਕਿਸੇ ਨੇ ਲੰਚ, ਸਭ ਕੁਝ ਖਾ ਪੀ ਕੇ ਚੱਲੇ ਸੀ। ਬਟ ਤੁਹਾਨੂੰ ਪਤਾ ਹੀ ਹੈ, ਗੋਲਗੱਪੇ ਦੇਖ ਕੇ ਤਾਂ ਨੀਅਤ ਖਰਾਬ ਹੋਈ ਜਾਂਦੀ ਹੈ। ਅਤੇ ਅਸੀਂ ਗੋਲਗੱਪੇ ਇੰਜੋਏ ਕੀਤੇ ਔਰ ਅਸੀਂ ਫਾਈਨਲੀ ਉਲਾਂਭਿਆਂ ਦਾ ਟੋਕਰਾ ਲੈ ਕੇ ਅਸੀਂ ਆ ਗਏ ਹੋਏ ਹਾਂ। ਸੌਰੀ ਮੈਂ ਜਿਨ੍ਹਾਂ ਨੂੰ ਨਹੀਂ ਮਿਲ ਪਾਈ, ਮੈਨੂੰ ਪਤਾ ਜਿਹੜੇ ਵੀ ਵਲੋਗਸ ਦੇਖਣਗੇ ਬਾਅਦ ਚੋਂ ਅਤੇ ਉਹ ਜ਼ਰੂਰ ਮੈਨੂੰ ਕਮੈਂਟ ਕਰਨਗੇ ਔਰ ਮੈਨੂੰ ਕਾਲ ਕਰਨਗੇ ਕਿ ਤੁਸੀਂ ਕਿਉਂ ਸਾਡੇ ਕਿਉਂ ਨਹੀਂ ਆ ਕੇ ਗਏ। ਅਤੇ ਸੌਰੀ ਬਈ ਜਿਨ੍ਹਾਂ।
ਇਸ ਦੇ ਨਾਲ ਹੀ ਮੇਰਾ ਵਲੋਗ ਅੱਜ ਦਾ ਇੱਥੇ ਹੀ ਖਤਮ ਹੋ ਰਿਹਾ। ਪਲੀਜ਼ ਜਿਹੜੇ ਚੈਨਲ 'ਤੇ ਨਵੇਂ ਹੈ, ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਪਲੀਜ਼। Thank you.